ਜੇਕਰ ਤੁਹਾਡੇ ਵੀ ਘਰ ਦੇ ਵਿੱਚ ਨੇ ਛੋਟੇ-ਛੋਟੇ ਨਿਆਣੇ ਤਾਂ ਆਹ ਖਬਰ ਜ਼ਰਾ ਧਿਆਨ ਨਾਲ ਦੇਖ ਲਿਓ। ਦੇਖਣ ਤੋਂ ਬਾਅਦ ਆਪਣੇ ਬੱਚਿਆਂ ਦੀ ਸਾਂਭ ਸੰਭਾਲ ਪੂਰੀ ਕਰ ਦਿਓ, ਕਿਉਂਕਿ ਜਦੋਂ ਤੁਸੀਂ ਇਸ ਖਬਰ ਨੂੰ ਸੁਣੋਗੇ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਵੇਗੀ। ਜੀ ਹਾਂ, ਅੱਜ ਕੱਲ੍ਹ ਲੋਕ ਇੰਨੇ ਗਿਰ ਚੁੱਕੇ ਨੇ ਕਿ ਛੋਟੇ-ਛੋਟੇ ਬੱਚਿਆਂ ਦੇ ਨਾਲ ਅਜਿਹੇ ਕੰਮ ਕਰ ਰਹੇ ਨੇ। ਮਾਮਲਾ ਖੰਨਾ ਤੋਂ ਸਾਹਮਣੇ ਆਇਆ, ਜਿੱਥੇ ਪਤੰਗਾਂ ਦਾ ਲਾਲਚ ਦੇ ਕੇ 9 ਸਾਲ ਦੇ ਬੱਚੇ ਦੇ ਨਾਲ ਇੱਕ ਜਣਾ ਬਦਫੈਲੀ ਕਰਦਾ ਰਿਹਾ। ਹਾਲਾਂਕਿ ਉਸ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਪੀੜਤ ਬੱਚੇ ਦੇ ਦਾਦਾ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਕਥਿਤ ਦੋਸ਼ੀ, ਜੋ ਕਿ ਉਹਨਾਂ ਦਾ ਗੁਆਂਢੀ ਵੀ ਆ ਅਤੇ ਉਸਦਾ ਸਾਡੇ ਘਰ ਦੇ ਵਿੱਚ ਕਾਫੀ ਆਉਣਾ ਜਾਣਾ ਸੀ ਅਤੇ ਸਾਡੇ ਘਰ ਦੇ ਹਰ ਪ੍ਰੋਗਰਾਮ ਦੇ ਵਿੱਚ ਵੀ ਉਹ ਹੁੰਦਾ ਸੀ, ਪਰ ਉਸਨੇ ਜਿਹੜਾ ਬੱਚੇ ਦੇ ਨਾਲ ਕੰਮ ਕੀਤਾ ਬੇਹੱਦ ਨਿੰਦਣਯੋਗ ਹੈ।
ਮੇਰਾ ਪੋਤਾ ਸੀਗਾ, ਉਹ ਸਾਡੇ ਕੋਲ ਪਹਿਲਾਂ ਆਉਂਦਾ ਸੀਗਾ ਬਹੁਤ ਦੇਰ ਦਾ, ਵਿਆਹ ਸ਼ਾਦੀ ਨੂੰ ਮੂਹਰੇ ਰੱਖੀਦਾ ਸੀਗਾ। ਉਹਨਾਂ ਨੇ ਮੇਰੇ ਪੋਤੇ ਨਾਲ ਕੰਮ ਗਲਤ ਕਰਿਆ।
ਕਿੰਨੀ ਦੇਰ ਤੋਂ ਕੀਤਾ? ਬੱਚੇ ਦੀ ਉਮਰ ਕਿੰਨੀ ਆ ਜੀ?
ਉਹਨੂੰ ਹੋ ਗਏ ਜੀ ਆਪਣੇ 9.5 ਸਾਲ ਦਾ ਜੀ ਬੱਚਾ।
ਕਿੰਨੀ ਦੇਰ ਤੋਂ ਆ ਜਿਹੜਾ
ਦੇਰ ਹੋ ਗਈ ਇਹਨੂੰ, ਲੋਹੜੀ 'ਤੇ ਹੋਇਆ ਜੀ ਇਹ ਕੰਮ ਸ਼ੁਰੂ। ਸਾਨੂੰ ਫਿਰ ਲੱਗਿਆ ਪਤਾ ਚੌਥੇ 4 ਦਿਨ ਹੋ ਗਏ ਜੀ ਲੱਗਿਆ ਸਾਨੂੰ ਪਤਾ, ਫਿਰ ਅਸੀਂ ਉੱਤਾ ਚੱਕਿਆ।
ਇਹ ਘਰੇ ਆਉਂਦਾ ਜਾਂਦਾ ਸੀਗਾ ਜੀ ਤੁਹਾਡੇ?
ਆਉਂਦਾ ਜੀ, ਘਰ ਆਉਂਦਾ ਜੀ, ਵਿਆਹ ਸ਼ਾਦੀ ਨੂੰ ਮੂਹਰੇ ਰੱਖਦੇ ਸੀਗੇ ਜੀ ਇਹਨੂੰ, ਕੋਈ ਪਾਰਟੀ ਪੂਰਟੀ ਕਰਨੀ ਤਾਂ ਵੀ ਮੂਹਰੇ ਰੱਖਦੇ ਸੀਗੇ। ਇਹ ਸਾਡੇ ਨਾਲ ਬਹੁਤਾ ਮਾੜਾ ਕੰਮ ਕਰਿਆ ਜੀ ਇਹਨੇ। ਬੱਚੇ ਨਾਲ ਗੱਲ ਕੀਤੀ, ਫਿਰ ਅਸੀਂ ਲੈ ਕੇ ਆਏ ਫਿਰ ਇੱਥੇ। ਹਾਂ, ਪੁਲਿਸ ਨੂੰ ਇਤਲਾਹ ਦਿੱਤੀ ਜੀ, ਫੜਾਇਆ। ਫਿਰ ਡਰਾਉਂਦਾ ਸੀਗਾ ਜੀ ਵੀ ਤੈਨੂੰ ਲਾਈਨ 'ਤੇ ਛੱਡੂ, ਉੱਥੇ ਕੁੱਤੇ ਸੀਗੇ ਵੀ ਤੈਨੂੰ ਕੁੱਤੇ ਖਾਣਗੇ, ਵੀ ਤੈਨੂੰ ਮਾਰ ਦੇਣਗੇ ਉੱਥੇ।
ਕੋਈ ਡਰਾਉਂਦਾ ਵੀ ਸੀਗਾ ਬੱਚੇ ਨੂੰ ਜੀ?
ਫਿਰ ਦੱਸਿਆ ਇਹਨੇ।
ਕੀ ਮੰਗ ਕਰਦੇ?
ਕੋਈ ਪਤੰਗਾਂ ਦੇ ਬਹਾਨੇ ਲੈ ਕੇ ਜਾਂਦਾ ਸੀਗਾ ਉੱਪਰ ਆਪਣੇ ਘਰ। ਜਿਹੜੀ ਇਹਦੀ ਘਰ ਵਾਲੀ ਸੀਗੀ ਪ੍ਰੇਮ ਸਿੰਘ ਦੇ, ਇਹ ਬਾਹਰ ਗਈ ਸੀ ਕੈਨੇਡਾ 'ਚ, ਇਹ ਇਕੱਲਾ ਹੀ ਸੀਗਾ ਜੀ ਘਰ।
ਕਿੰਨੀ ਕੀ ਮੰਗ ਕਰਦੇ?
ਇਹਨੂੰ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਜੀ, ਕਿਸੇ ਦੇ ਬੱਚਾ ਹੋਰ ਨਾ ਕਿਸੇ ਨੂੰ ਹੱਥ ਪਾਵੇ ਇਹ, ਅਤੇ ਗਾਹਾਂ ਨੂੰ ਸਮਝ ਆਵੇ ਇਹਨੂੰ ਮਾੜੀ ਮੋਟੀ।
ਸਾਡਾ ਗੁਆਂਢੀ ਸੀਗਾ ਪ੍ਰੇਮ ਸਿੰਘ, ਉਸ ਦਾ ਸਾਡੇ ਆਉਣਾ ਜਾਣਾ ਬਹੁਤ ਸੀਗਾ। ਉਹਦਾ ਸਾਡੇ ਘਰ ਦੇ ਨਾਲ ਘਰ ਆ ਅਤੇ ਉਹ ਮੇਰੇ ਪੋਤੇ ਨੂੰ ਲੋਹੜੀ ਵਾਲੇ ਦਿਨ ਆਪਦੇ ਘਰੇ ਬੁਲਾ ਕੇ ਉਹਨੇ ਡੋਰ ਪਤੰਗ ਦੇ ਬਹਾਨੇ ਬਹੁਤ ਉਹਦੇ ਨਾਲ ਗਲਤ ਕੰਮ ਕੀਤਾ। 7-8 ਮਹੀਨੇ ਹੋ ਗਏ ਸੀ ਇਹ ਕੰਮ ਕਰਦੇ ਨੂੰ। ਹੁਣ ਪੋਤੇ ਮੇਰੇ ਨੇ ਘਰੇ ਆ ਕੇ ਦੱਸਿਆ ਵੀ ਉਹ ਕਹਿੰਦਾ ਜੇ ਤੂੰ ਘਰ ਜਾ ਕੇ ਦੱਸੇਂਗਾ ਤਾਂ ਮੈਂ ਤੈਨੂੰ ਲੈਣ 'ਤੇ ਛੱਡ ਆਊਂਗਾ, ਤੈਨੂੰ ਕੁੱਤੇ ਪਾੜ ਦੇਣਗੇ, ਉੱਥੇ ਖਾ ਜਾਣਗੇ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ ਆ, ਵੱਧ ਤੋਂ ਵੱਧ ਕਾਰਵਾਈ ਹੋਣੀ ਚਾਹੀਦੀ ਆ ਵੀ ਅੱਗੇ ਤੋਂ ਇਹ ਕਿਸੇ ਨੂੰ ਹੋਰ ਹੱਥ ਨਾ ਪਾਵੇ, ਹਰ ਇੱਕ ਦਾ ਬੱਚਾ ਬਚ ਜਾਵੇ।
ਥਾਣਾ ਮੁਖੀ ਦਵਿੰਦਰਪਾਲ ਨੇ ਦੱਸਿਆ ਕਿ ਪੀੜਤ ਬੱਚੇ ਦੇ ਦਾਦੇ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਕਿ 46 ਸਾਲਾ ਗੁਆਂਢੀ ਦੇ ਵੱਲੋਂ ਉਹਨਾਂ ਦੇ ਪੋਤੇ ਨਾਲ ਕਰੀਬ 9 ਮਹੀਨਿਆਂ ਤੋਂ ਬਦਫੈਲੀ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਮੈਡੀਕਲ ਕਰਵਾਉਂਦੇ ਹੋਏ ਕਥਿਤ ਦੋਸ਼ੀ ਪ੍ਰੇਮ ਸਿੰਘ ਖਿਲਾਫ ਮੁਕੱਦਮਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ।
ਇਹ ਜੀ ਕੱਲ੍ਹ ਸਾਡੇ ਕੋਲ ਇੱਕ ਬਜ਼ੁਰਗ ਆਏ ਸੀ ਸ਼ਾਮੀ। ਉਹਨਾਂ ਨੇ ਸਾਨੂੰ ਦੱਸਿਆ ਕਿ ਮੇਰੇ ਪੋਤੇ ਦੇ ਨਾਲ 13 ਜਨਵਰੀ 24 ਤੋਂ ਲੈ ਕੇ 4-5 ਦਿਨ ਪਹਿਲਾਂ ਤੱਕ ਕਾਫੀ ਵਾਰ ਸਾਡੇ ਗੁਆਂਢੀ ਪ੍ਰੇਮ ਸਿੰਘ ਨੇ ਗਲਤ ਕੰਮ ਕੀਤਾ ਉਹਦੇ ਨਾਲ। ਉਹਦੇ ਸੰਬੰਧ 'ਚ ਫਿਰ ਅਸੀਂ ਉਹਦਾ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਉਹਦੀ ਅਰੈਸਟ ਪਾ ਲਈ ਜੀ।
ਕਿਹੜੀਆਂ ਧਾਰਾਵਾਂ ਲਾਈਆਂ ਜੀ?
4-6 ਪੌਕਸੋ ਐਕਟ।
ਮੈਡੀਕਲ ਹੋ ਗਿਆ ਜੀ ਉਹਨਾਂ ਦਾ?
ਮੈਡੀਕਲ ਹੋ ਰਿਹਾ ਜੀ।
ਹਾਂਜੀ, ਮੇਰੇ ਕੋਲ ਹੁਣੀ 9 ਸਾਲ ਦਾ ਬੱਚਾ ਆਇਆ। ਹਿਸਟਰੀ ਹੈਗੀ ਕਿ ਉਹਦੇ ਨਾਲ ਕੁਛ ਗਲਤ ਹੋਇਆ ਅਤੇ ਆਪਾਂ ਉਹਦਾ ਮੈਡੀਕਲ ਕੀਤਾ ਅਤੇ ਸੈਂਪਲ ਆਪਾਂ ਰਿਕਰੂਟ ਕਰ ਲਏ ਆ, ਸੀਲ ਕਰ ਲਏ ਆ ਅਤੇ ਆਪਾਂ ਅੱਗੇ ਫੋਰਵਰਡ ਕਰਨੇ ਆ ਉੱਥੇ ਲੈਬ ਦੇ ਵਿੱਚ।
ਕੁਛ ਮੁੱਢਲੀ ਜਾਣਕਾਰੀ ਤੋਂ ਪਤਾ ਲੱਗਿਆ ਵੀ ਗਲਤ ਹੁੰਦਾ ਰਿਹਾ ਬੱਚਾ ਕਿੰਨੀ ਕੁ ਦੇਰ ਤੋਂ?
ਤੇ ਕਿੰਨੇ ਕੁ ਟਾਈਮ? ਦੇਖੋ ਜੀ, ਉਹਦੀ ਹਿਸਟਰੀ ਲਈ ਸੀ ਬੱਚੇ ਦੀ, ਉਹਦੇ ਹਿਸਾਬ ਨਾਲ ਤਾਂ 7-8 ਮਹੀਨੇ ਤੋਂ ਆ ਕੁਛ ਹੋ ਰਿਹਾ, ਮਲਟੀਪਲ ਟਾਈਮਸ ਔਰ ਇੰਜਰੀਜ਼ ਜਿਹੜੀ ਹੈ ਉਹ ਕਹਿ ਰਹੀ ਹੈ ਕਿ।
ਖੈਰ, ਦੇਖਿਆ ਜਾਵੇ ਤਾਂ ਅੱਜ ਕੱਲ੍ਹ ਲੋਕ ਇੰਨੇ ਗਿਰ ਚੁੱਕੇ ਨੇ ਕਿ ਕਿਸ ਤਰੀਕੇ ਦੀਆਂ ਪੁੱਠੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ। ਤਾਂ ਹੁਣ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਆਪਣੇ ਬੱਚਿਆਂ ਵੱਲ ਖਾਸ ਧਿਆਨ ਦੇਣ ਦੀ। Haqeeqat TV Punjabi ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ।